ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਗਾਵਾਂ ਗੱਭਣਾਂ ਤੇ ਤਿੰਨ ਸੂਈਆਂ ਤੇ ਦੋ ਕੱਟੀਆਂ ਤੁਹਾਨੂੰ ਦਿਖਾਉਣੀਆਂ। ਸੂਈਆਂ ਦੀ ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ, ਆਪਣੀ ਤਸੱਲੀ ਕਰਕੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਇਕਾਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਆ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਪੰਜ ਗਾਵਾਂ ਤੇ ਦੋ ਕੱਟੀਆਂ।
ਪੰਜ ਗਾਵਾਂ, ਦੋ ਕੱਟੀਆਂ। ਹਾਂਜੀ।
ਤੇ ਆ ਵੱਛੀਆਂ ਵਾਹਵਾ ਰੱਖੀਆਂ ਸੀ, ਕਿੱਧਰ ਘੱਲਤੀਆਂ ਜੀ ਤੁਸੀਂ?
ਵੱਛੀਆਂ ਵੇਚਦੀਆਂ ਲੈ ਕੇ ਵੀ ਫਾਰਮ ਏਦਾਂ ਜਿਹੜਾ ਆਉਂਦਾ ਦੇ ਦੇ ਵੱਛੀਆਂ।
ਅੱਛਾ, ਤੁਸੀਂ ਤੇ ਸ਼ੌਂਕ ਨਾਲ ਰੱਖੀਆਂ ਸੀ ਤੇ।
ਉਹ ਫਿਰ ਵੇਚ ਗਈਆਂ, ਤੁਹਾਨੂੰ ਪਤਾ ਆਪਣਾ ਕੰਮ ਹੀ ਬਿਜ਼ਨਸ ਇਦਾਂ ਦਾ, ਗਾਹਕ ਲੱਗ ਜਾ ਕੇ ਜਿਹੜੇ ਵੇਚਦੀ ਅੱਗੇ ਆਉਂਦਿਆ।
ਠੀਕ ਆ। ਆਹ ਹੁਣ ਇੰਨੀਆਂ ਕੀ ਰਹਿ ਗਈਆਂ। ਤੇ ਇੱਕ ਵੱਛਾ ਵੀ ਰੱਖਿਆ ਜੇ ਵਿੱਚ?
ਆ ਵੱਛਾ ਵੀ ਵੇਚ ਦਾਂਗੇ, ਲੈਣਾ ਜਿਹੜੇ ਲੱਗਾ ਜੀ।
ਅੱਛਾ
ਹਾਂਜੀ, ਕਿਸੇ ਵੀਰ ਨੂੰ ਚਾਹੀਦਾ ਮੰਗਦੇ ਸੀ ਵੀਰ, ਫੋਨ ਆਏ ਵੀਡੀਓ ਤੇ, ਜੇ ਕਿਸੇ ਨੂੰ ਲੈਣਾ ਹੋਵੇ ਦੇ ਦਾਂਗੇ, ਤਿੰਨ ਹਜ਼ਾਰ ਦਾ ਦੇ ਦਾਂਗੇ।
ਅੱਛਾ, ਰੇੜੇ ਲੱਗਾ ਆ। ਅੱਛਾ, ਠੀਕ ਆ।
ਹਾਂਜੀ।
ਤੇ ਆ ਕੱਟੀਆਂ ਆਹ ਵਾਲਾ?
ਆ ਦੋ ਕੱਟੀਆਂ ਜੀ, ਬਹੁਤ ਚੰਗੀ ਮਹੀਂ ਨੇ ਇਹ।
ਅੱਛਾ
ਇਹ ਇਹਦੀ ਮਾਂ ਕੋ ਵੀਹ ਕਿਲੋ ਦੀ, ਇਹ ਬੱਚੇ ਕੋ, ਇਹਦੀ ਮਾਂ ਕੋ ਪੰਦਰਾਂ ਕਿਲੋ ਦੀ।
ਅੱਛਾ, ਠੀਕ ਆ ਠੀਕ ਆ।
ਹਾਂਜੀ, ਦੋਵੇਂ ਚੰਗੀਆਂ ਘਰਾਣੇ ਦੀਆਂ।
ਆਹ ਝੋਲੀ ਦੇਖ ਸਕਦੇ ਜੀ ਇਹਦੀ ਇੱਕ ਵਾਰੀ ਲਾਗੇ ਤਾਂ, ਤੇ ਇਹਦੇ ਵੀ ਇੱਕ ਵਾਰੀ ਦਿਖਾਇਓ, ਪੂਛ ਫੜਿਓ ਇਹਦੀ, ਕਰਿਓ ਇੱਧਰ।
ਹਾਂਜੀ।
ਉਹ ਦੇਖ ਸਕਦੇ ਜੀ ਇੱਕ ਵਾਰੀ। ਤੇ ਸਿੰਗ ਜਿਹੜਾ ਵਾ ਦਈਆਂ ਵਾ ਘਮਾਉਣ, ਉਹਦਾ ਵੀ ਚਿਹਰਾ ਕਰਿਓ ਇੱਕ ਵਾਰੀ ਇੱਧਰ ਨੂੰ।
ਮੇਰਾ ਸਿੰਘ ਉੱਥੋਂ ਮੁੜ ਗਿਆ ਨਿਕਲਿਆ ਜੀ।
ਇਹਦਾ ਸਿੰਗ ਜਿਹੜਾ ਵਾ ਬਿਲਕੁਲ ਛੋਟਾ ਸਿੰਗ, ਕੁੰਡਾ ਹੀ ਹੋਣਾ ਵਾ। ਦੇਖੋ ਇੱਥੋਂ ਹੀ ਘੁਮਾ ਦੇ ਲੱਗੀ ਹੈ। ਇਹ ਛੋਟੀਆਂ ਹੀ ਆ ਕੱਟੀਆਂ, ਨਿੱਕੀਆਂ ਹੀ ਆ ਜਿਹੜੀਆਂ, ਅਜੇ ਬੱਚੀਆਂ ਹੀ ਆ।
ਬੱਚੀਆਂ ਚੰਗੀਆਂ ਕੱਟੀਆਂ।
ਬਾਕੀ ਕੋਈ ਵੀਰ ਆਣ ਕੇ ਵੇਖ ਲੇ।
ਹਾਂਜੀ।
ਕਿੰਨਾ ਮੁੱਲ ਜੋੜੇ ਦਾ ਜੀ?
ਮੁੱਲ ਵੀਰ ਜੀ ਕੱਲੀ ਕੱਲੀ ਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਵਾ।
ਅੱਛਾ
ਜੋੜਾ ਕੋ ਅਠਾਈ ਹਜ਼ਾਰ ਦੇ ਦਾਂਗੇ ਜੋੜਾ।
ਅੱਛਾ, ਅਠਾਈ ਹਜ਼ਾਰ ਦਾ ਜੋੜਾ ਹੀ ਆ ਤੇ ਕੱਲੀ ਕੱਲੀ ਦਾ ਪੰਦਰਾਂ ਪੰਦਰਾਂ ਹਜ਼ਾਰ ਆ।
ਹਾਂਜੀ। ਬਾਕੀ ਮੌਕੇ ਤੇ ਹੋ ਜੂ ਮਾਨਤਾਨ ਜਿਹੜਾ ਵੀ ਆਊਗਾ।
ਬਾਕੀ ਕੋਈ ਪੁੱਛ ਲਿਆ ਨਾ ਫੋਨ ਕਰਕੇ।
ਹਾਂਜੀ, ਬਾਕੀ ਮੌਕੇ ਫੋਨ ਤੇ ਗੱਲ ਹੋ ਜੂਗੀ ਥੋੜੀ ਬਹੁਤੀ।
ਤੇ ਇਹਦਾ ਉਤਰਾ ਇਹਦੀ ਮਾਂ ਕੋ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਕੋ ਪੰਦਰਾਂ ਕਿਲੋ ਦੁੱਧ ਸੀ, ਉਹਦੀ ਮਾਂ ਕੋ ਵੀਹ ਕਿਲੋ ਦੁੱਧ ਭਾਜੀ।
ਅੱਛਾ, ਠੀਕ ਆ।
ਉਹਦੀ ਵੀਡੀਓ ਸਪੈਸ਼ਲ ਹੈਗੀ ਸਾਡੇ ਕੋਈ, ਕਿਸੇ ਨੇ ਵੇਖਣੀ ਵਿਖਾ ਦਾਂਗੇ ਮਈਆਂ ਦੀ, ਦੋਵਾਂ ਮਾਵਾਂ ਦੀ ਹੈਗੀ।
ਅੱਛਾ, ਦੋਵਾਂ ਦੇ ਕਹਿੰਦੇ ਵੀ ਇਹਨਾਂ ਦੀਆਂ ਮਾਵਾਂ ਦੇ ਨਾਲ ਵੀਡੀਓ ਵੀ ਹੈਗੀ ਆ, ਉਹ ਵੀ ਕੋਈ ਵੀਰ ਵੇਖ ਸਕਦਾ ਹੈ।
ਹੂੰ। ਹਾਂਜੀ।
ਠੀਕ ਹੈ। ਤੇ ਹੁਣ ਜਿਹੜੀਆਂ ਆਪਣੇ ਕੋਲ ਆ ਗਾਵਾਂ ਆ ਗਈਆਂ, ਆ ਗੱਭਣ ਜੇ?
ਹਾਂਜੀ, ਗੱਭਣ ਪਹਿਲਣ ਜੇ, ਦਿਨ ਲਈ ਚਾਰ ਤਿੰਨ ਚਾਰ ਪੰਜ ਦਿਨ ਨਹੀਂ ਖੜਦੀ।
ਅੱਛਾ, ਤੇ ਦੁੱਧ ਕਿੰਨੇ ਕਾਲੀ ਆ?
ਦੁੱਧ ਦਸ ਬਾਰਾਂ ਕਿਲੋ ਚਵਾਈ ਜਾਊ, ਬਾਰਾਂ ਕਿਲੋ ਰਮਾਨ ਚਵਾਈ ਜਾਊ। ਥਣ ਥਣ ਬਹੁਤ ਚੰਗਾ ਲੱਗਾ ਜੀ।
ਤੋਰੋ ਫਿਰ ਇਹਨੂੰ। ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ ਪਹਿਲੇ ਸੂਈ। ਆਹ ਦੇਖ ਸਕਦੇ ਆਹ ਪੈਰ ਦੱਬਦੀ ਜੇ ਵੀਰ ਜੀ ਥੋੜਾ ਜਿਹਾ।
ਪੱਕੇ ਥਾਂ ਕਰਨ ਡਈ ਮੜਾ ਵਿੱਚ ਗੱਡੀ ਉੱਤੋਂ ਤੋਂ ਲੰਘ ਠਾਣਾ ਪੈ ਜਾਂਦਾ ਜੀ।
ਅੱਛਾ, ਕਈ ਵਾਰੀ ਗੱਡੀਆਂ ਚਲਾਉਣ ਚੜਾਉਣ ਲੱਗਿਆ ਥੋੜਾ ਬਹੁਤਾ ਵਾਧਾ ਘਾਟਾ ਹੋ ਜਾਂਦਾ।
ਬਾਕੀ ਕੋਈ ਗੱਲ ਨਹੀਂ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰੂਗੀ।
ਹਾਂਜੀ, ਬਾਕੀ ਥਣ ਬੜਾ ਚੰਗਾ ਲੱਗਾ ਜੀ। ਦੂਜਿਆਂ ਗਾਵਾਂ ਖਾਣੇ ਪਏ ਦੇ ਵੱਛੀਆਂ।
ਬਾਕੀ ਇਹ ਵੀ ਕੱਚੀ ਜਗ੍ਹਾ ਤੇ ਇੱਕ ਦੋ ਦਿਨ ਰਹੀ ਤੇ ਹੋ ਜੂਗੀ ਸਿੱਧੀ।
ਹਾਂਜੀ,
ਸੌਣ ਤੱਕ ਭਰੂਗੀ ਚੰਗੀ ਉਤਰਾ। ਕਿੰਨਾ ਇਹਦਾ ਮੁੱਲ ਫਿਰ?
ਮੁੱਲ ਦਾ ਪੈਂਤੀ ਹਜ਼ਾਰ ਰੁਪਏ ਕਰਦੇ ਆ, ਬੱਤੀ ਹਜ਼ਾਰ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਆ ਵੀ ਗੱਭਣ ਆ, ਇਹ ਚੰਗੀ ਸਾਂਭੀ ਸੁੰਭੀ ਹੈ ਕਿਸੇ ਨੇ ਨਾ, ਭਾਰੇ ਪੱਲੇ ਦੀ ਹੈ ਗਾਂ ਇਹ।
ਇਹ ਵੀ ਗੱਭਣ ਵੱਛੀ ਪਹਿਲਣ ਜੀ। ਹਾਂਜੀ, ਵੱਛੀ ਤਾਂ ਹਾਂਜੀ, ਵੱਛੀ ਦੁੱਧ ਭਰ ਦੂਗੀ ਪਹਿਲਣੀ ਵੀਹ ਕਿਲੋ, ਅਠਾਰਾਂ ਵੀਹ ਕਿਲੋ ਰਮਾਨ ਨਾਲ ਭਰ ਦੂਗੀ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ। ਇਹ ਕੱਦ ਵਜਨ ਦੀ ਚੰਗੀ ਆ।
ਕੱਚੀ ਹੈਗੀ ਵੱਛੀ, ਇਹ ਪੰਦਰਾਂ ਦਿਨ ਖੜਦੀ ਜੀ।
ਇਹ ਪੰਦਰਾਂ ਵੀਹ ਦਿਨ ਕਹਿੰਦੇ ਖੜਦੀ ਆ,
ਹਾਂਜੀ,
ਵੱਧ ਵੀ ਖੜ ਸਕਦੀ ਆ। ਕੋਈ ਵੀਰ ਆਪਣੀ ਉਸ ਹਿਸਾਬ ਨਾਲ ਵੇਖ ਚਾਖ ਕੇ ਖੜੇ, ਜੋ ਵੀ ਕੁਛ ਆ ਆਹੀ ਕੁਛ ਆ।
ਹਾਂ ਬਾਈ, ਫੁੱਲ ਹਾਈਟ ਵੱਡੀ ਵੱਛੀ ਜੀ।
ਇੱਕ ਵਾਰੀ ਲੈ ਜਾਓ ਉੱਥੋਂ ਘੁਮਾ ਲਿਓ ਅੱਗੇ। ਆ ਜਾ ਲੈ।
ਲਓ,
ਤੇ ਇਹਦਾ ਮੁੱਲ ਫਿਰ?
ਮੁੱਲ ਜੀ ਹੁਣ ਤੱਕ ਇਹਦਾ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੇਵਾਂਗੇ ਜੀ।
ਅੱਛਾ
ਹੁਣ ਕੱਚੀ ਖੜੀ ਕੋਈ, ਬਾਕੀ ਢੁੱਕੀ ਸੂਈ ਦਾ ਮੁੱਲ ਉਦੋਂ ਹੋਊਗਾ।
ਅੱਛਾ, ਕੱਚੀ ਤਾਂ ਪੰਜਾਹ ਹਜ਼ਾਰ ਆ। ਠੀਕ ਹੈ ਜੀ।
ਹਾਂਜੀ, ਹੁਣ ਪੰਜਾਹ ਦੇਵਾਂਗੇ।
ਆ ਜਿਹੜੀਆਂ ਜੀ ਇਹ ਤੋਕੜਾਂ ਹੀ ਆ ਗਈਆਂ ਗਾੜੀ।
ਇਹ ਵੱਛੀ ਤੋਕੜ ਜੀ, ਛੇ ਕਿਲੋ ਦੁੱਧ ਜੀ ਇਹਦੇ ਕੋਲ।
ਅੱਛਾ, ਤੋਰੋ ਫਿਰ।
ਹਾਂਜੀ,
ਬਾਕੀ ਉਸ ਤਰ੍ਹਾਂ ਇਹ ਆ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ। ਛੇ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, ਹੈਗੀ ਵੀ ਕਰੋਸ 'ਚ ਆ, ਦੁੱਧ ਵੀ ਸੰਘਣਾ ਹੋਣਾ ਇਹਦਾ।
ਦੁੱਧ ਮਈਆਂ ਰਖਾਈ ਵੀ ਜੀ, ਚਿੱਟਾ ਦੁੱਧ। ਬਾਕੀ ਠੰਡੀ ਬੜੀ ਜੀ, ਕੋਈ ਆਖਣਾ ਵੀ ਰੱਸੀ ਵਾਲੀ ਹੋਊਗੀ।
ਠੀਕ ਆ।
ਦੋਵੇਂ ਮੇਰੇ ਬੈਠ ਚਲੋ ਇਦਾਂ ਠੰਡੀ ਜਾਈ।
ਦੋਵਾਂ ਬੰਦੇ ਬਹਿ ਕੇ ਕਹਿੰਦੇ ਭਾਵੇਂ ਚਲੋ, ਠੰਡੀ ਸੀਲ ਪੂਰੀ ਆ ਜਿਹੜੀ ਕਹਿੰਦੇ।
ਆਪੇ ਵੀ ਆਪਣੇ ਜਗਾ ਤੋਂ ਥੋੜੀ ਆ ਜਾਂਦੀ ਹੈ, ਪਰ ਠੰਡੀ ਬੜੀ ਹੈ ਜੀ।
ਇਹ ਥਣ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ ਪੰਦਰਾਂ ਹਜ਼ਾਰ ਰੁਪਏ ਕਰਦਾ, ਬਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੀ।
ਹਾਂਜੀ, ਇਹਦੇ ਕੋਲ ਨੌ ਕਿਲੋ ਦੁੱਧ ਵੱਛੀ ਕੋ।
ਠੀਕ ਆ। ਤੇ ਤੋਰੋ ਫਿਰ ਇਹਨਾਂ, ਇਹ ਵੀ ਬੱਚੇ ਤੋਂ ਬਿਨਾਂ ਹੀ ਆ।
ਇਹ ਮਹੀਨੇ ਦੀ ਸੂਈ ਜੀ।
ਇਹਦੇ ਕੋਲ ਜਿਹੜਾ ਕਹਿੰਦੇ ਵੀ ਨੌ ਕਿੱਲੋ ਦੁੱਧ ਹੈਗਾ। ਬਾਕੀ ਨਿੱਕੇ ਨਿੱਕੇ ਜੇ ਪੋਟਾ ਪੋਟਾ ਕੇ ਸਿੰਗ ਜੇ ਹੈਗੇ ਇਹਦੇ। ਆਹ ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਮੁੱਲ ਦਾ ਵੀਹ ਹਜ਼ਾਰ ਰੁਪਏ ਕਰਦੇ ਆ, ਅਠਾਰਾਂ ਹਜ਼ਾਰ ਦੇ ਦਾਂਗੇ।
ਅੱਛਾ ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੇਣੀ।
ਹਾਂਜੀ, ਇਹ ਤੋਂ ਚਾਰ ਕਿਲੋ ਜੀ।
ਠੀਕ ਆ। ਇਹਦੇ ਕੋਲ ਜਿਹੜਾ ਕਹਿੰਦੇ ਵੀ ਚਾਰ ਲੀਟਰ ਹੀ ਆ। ਸਾਂਭੀ ਸੁੰਭੀ ਨਹੀਂ ਆ ਕਿਸੇ ਨੇ ਜਿਹੜੀ ਆਹ ਵਾਲੀ ਗਾਂ।
ਹਾਂਜੀ, ਅੱਜ ਹੀ ਆਈ ਆਪਣੇ ਕੋਲ।
ਬਾਕੀ ਇਹੋ ਜਿਹੀਆਂ ਗਾਵਾਂ ਨੂੰ ਵੰਡ ਵੁੰਡ ਪਵੇ, ਪੱਠੇ ਪੁੱਠੇ ਪੈਣ ਤੇ ਵੱਧ ਵੀ ਜਾਂਦੀਆਂ।
ਦੋ ਕਾਂ ਫਿਰ ਸੇਵਾ ਜਿਹਨਾਂ ਵੱਧ ਚੋਲੋ ਜੀ, ਇਹਨਾਂ ਕਾ ਮਾਰੀ ਪਾ ਲਓ ਉਹਨਾਂ ਚੋਲੋ।
ਹਾਂਜੀ।
ਤੇ ਆ ਥਾਣੇ ਤੇ ਦੇਖ ਸਕਦੇ। ਤੇ ਇਹਦਾ ਮੁੱਲ ਫਿਰ?
ਮੁੱਲ ਨੌ ਹਜ਼ਾਰ ਵੀ ਸੱਤ ਹਜ਼ਾਰ ਦੇ ਦਾਂਗੇ।
ਅੱਛਾ, ਸੱਤ ਹਜ਼ਾਰ ਦੀ ਦੇ ਦੇਣੀ।
ਪੈਂਹਠ ਸੌ ਦੇ ਦਾਂਗੇ ਜੀ, ਹਾਂ ਨਾ ਜਿਹੜੀ।
ਅੱਛਾ, ਪੈਂਹਠ ਸੌ ਦੀ ਦੇ ਦੇਣੀ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਬਾਕੀ ਤੁਹਾਡੇ ਕੋਲ ਕੋਈ ਤਸੱਲੀ ਕਰਕੇ ਖੜੇ ਹਨਾ?
ਆਹ ਤਸੱਲੀ ਆਪਣੀ ਪਾਸ ਵਿੱਚ ਕਰਕੇ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ।